ਫੌਸ ਬਹੁਤ ਅੱਛਾ ਹੈ ਜੀ ਔਰ ਅੱਜ ਆਖਰੀ ਦਿਨਾਂ ਕੈਂਪੇਨ ਦਾ ਲੱਗੇ ਹੋਏ ਆ ਅੱਜ ਮੁਸੀਬਾਈ ਚਾਰ ਨਾਲ ਮੀਟਿੰਗ ਕੀਤੀ ਆ ਇਹਨਾਂ ਦੇ ਕੋਈ ਸ਼ਿਸ਼ੂ ਸੀਗੇ ਲੰਮੇ ਸਮੇਂ ਤੋਂ ਪੀਨੀ ਸਰਕਾਰਾਂ ਦੇ ਵਿੱਚ ਲਾਰੇ ਲਾਉਂਦੇ ਰਹੇ ਆ ਗ੍ਰਾਂਟਾ ਗ੍ਰਾਂਟਾ ਵੀ ਅਨਾਉਂਸ ਕਰਕੇ ਮੁੜ ਕੇ ਕੋ ਆਇਆ ਨਹੀਂ ਤੇ ਬਹੁਤ ਕਬਰਿਸਤਾਨ ਦਾ ਬੜਾ ਗੰਭੀਰ ਮਸਲਾ ਹੈ ਜੀ ਕਿ ਜਿਹੜਾ ਜਿਹੜੋ ਡੈਥ ਹੋ ਜਾਂਦੀ ਹੈ ਕਿਸੇ ਮੁਸੀਬਾਈ ਚਾਰ ਚੋਂ ਲਾਦ ਫਨੌਣ ਦੀ ਬਹੁਤ ਵੱਡੀ ਪ੍ਰੋਬਲਮ ਆ ਉਹ ਵੀ ਮਸਲਾ ਜਿਹੜਾ ਵਿਚਾਰਿਆ ਜੀ ਤੇ ਹੋਰ ਕੁਝ ਡਵੈਲਪਮੈਂਟ ਦੀਆਂ ਗੱਲਾਂ ਨੇ ਬਾਕੀ ਸਮਾਜ ਪ੍ਰਤੀ ਲੈ ਕੇ ਬਹੁਤ ਵੀਰ ਜੀ ਨੇ ਗੱਲਾਂ ਕੀਤੀਆਂ ਨੇ ਤੇ ਪਿੰਡਾਂ ਚ ਵੀ ਸ਼ਹਿਰ ਚ ਵੀ ਪਾਸੋਂ ਨਾਬੇ ਸਾਰੇ ਕਿਤੇ ਬਹੁਤ ਹੀ ਵਧੀਆ ਜਦੋਂ ਮੁੱਖ ਮੰਤਰੀ ਸਾਹਿਬ ਪਰਸੋਂ ਆਏ ਸੀਗੇ ਉਸ ਤੋਂ ਬਾਅਦ ਬਿਲਕੁਲ ਹੀ ਪਤਾ ਲੱਗ ਗਿਆ ਕਿ ਇੱਕ ਤਰਫਾ ਕੰਮ ਹੋ ਗਿਆ ਜੀ ਬਾਕੀ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਚਾਹੇ ਅਕਾਲੀ ਦਲ ਆ ਕਾਂਗਰਸ ਆ ਜਾਂ ਹੁਣ ਬੀਜੇਪੀ ਆਈ ਆ ਤੇ ਉਹ ਮਤਲਬ ਉਹੀ ਫਰਾਣੇ ਸਟਾਈਲ ਨਾਲ ਰਾਜਨੀਤੀ ਕਰਦੇ ਨੇ ਵੀ ਮੌਕੇ ਤੇ ਆ ਕੇ ਸ਼ਰਾਬ ਵੰਡੋ ਪੈਸਾ ਵੰਡੋ ਮੈਨੂੰ ਪਤਾ ਲੱਗਿਆ ਨੇ ਬੀਜੇਪੀ ਵਾਲੇ ਬੀੜਿਆਂ ਦੇ ਵਿੱਚ ਕਹਿੰਦੇ ਜਿਹੜਾ ਸਲਾਮ ਏਰੀਆ ਉੱਥੇ ਪੈਸਾ ਦੱਸੋ ਜੀ ਤੁਸੀਂ 10000 ਲੈ ਲਓ 20000 ਲੈ ਲਓ 50000 ਲੈ ਲਓ ਕਿ ਸਾਨੂੰ ਵੋਟ ਪਾ ਦਿਓ ਜਿਹਨਾਂ ਬੀੜਿਆਂ ਦੀ ਵੋਟ ਪਾਗੀ ਤਾਂ ਜਿੱਤ ਜਾਗੇ ਇਹ ਮਾਨਸਿਕਤਾ ਜਿਹੜੀ ਹੈ ਨਾ ਜੀ ਇਹ ਦੇਸ਼ ਲਈ ਬੜੀ ਖਤਰਨਾਕ ਹੈ ਸਮਾਜ ਲਈ ਵੀ ਬੜੀ ਖਤਰਨਾਕ ਹੈ ਮੈਂ ਬੇਨਤੀ ਕਰਦਾ ਕਿ ਜੇ ਕੋਈ ਇਦਾਂ ਦਾ ਬੰਦਾ ਆਉਂਦਾ ਨਾ ਤੁਹਾਨੂੰ ਤੁਹਾਨੂੰ ਕੋਈ ਨਸ਼ਾ ਵੰਡਦਾ ਪੈਸਾ ਵੰਡਦਾ ਤੇ ਨਸ਼ਾ ਨਾ ਲਓ ਤੁਸੀਂ ਪੈਸਾ ਜਿਹੜਾ ਪੜ ਕੇ ਜੇਬ ਚ ਪਾਓ ਔਰ ਫੈ ਉਹ ਉਹ ਮੌਜੂਦਾ ਸਰਕਾਰ ਜਿਹੜੀ ਆ ਭਗਵੰਤ ਮਾਨ ਸਰਕਾਰ ਬਹੁਤ ਸ਼ਾਨਦਾਰ ਕੰਮ ਕਰ ਰਹੀ ਹੈ ਤੁਸੀਂ ਆਮ ਆਦਮੀ ਪਾਰਟੀ ਦਾ ਹੱਕ ਤੇ ਫੈਸਲਾ ਕਰੋ ਔਰ 3 ਸਾਲਾਂ ਲਈ ਹੋਰ ਪੰਨੇ ਸਰਕਾਰ ਦੇ ਤਾਂ ਜਣੀਆਂ ਸੁਵਿਧਾਵਾਂ ਆਮ ਆਦਮੀ ਪਾਰਟੀ ਸਰਕਾਰ ਨੇ 3 ਸਾਲ ਜੋਂ ਬਿਜਲੀ ਮਾਫ ਕਰਤੀ ਸਾਰਿਆਂ ਲਈ ਪੂਰੇ ਪੰਜਾਬ 'ਚ ਹਿੰਦੂ ਮੁਸਲਮ ਸਿੱਖ ਈਸਾਈ ਸਭ ਲਈ ਹੈ ਕੋਈ ਪੱਖਪਾਤ ਨਹੀਂ ਹੈਗਾ ਔਰ ਉਸ ਤੋਂ ਬਾਅਦ 45000 ਤੋਂ ਉੱਪਰ ਨੌਕਰੀਆਂ ਦੇ ਦਿੰਨੀਆਂ 2 ਸਾਲਾਂ ਦੇ ਵਿੱਚ ਫਿਰ ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਜਿਹੜਾ ਅੱਜ ਤੱਕ ਕਦੇ ਆਇਆ ਹੀ ਨਹੀਂ ਸੀਗਾ ਔਰ ਉਹ ਦੁਬਾਰਾ ਹੋਣਾ ਸ਼ੁਰੂ ਹੋ ਗਿਆ ਕਿਸਾਨ ਦੇ ਖੇਤ 'ਚ ਵੀ ਬਿਜਲੀ ਮਾਫਾ ਕਰੇ ਪੰਨੀਤ ਕੌਰ ਜੀ 5 ਸਾਲ ਮੈਂਬਰ ਪਾਰਲੀਮੈਂਟ ਰਏ ਆ ਕਾਂਗਰਸ ਪਾਰਟੀ ਵੱਲੋਂ ਮੈਨੂੰ ਦੱਸੋ ਤੁਸੀਂ ਇੱਕ ਵੀ ਦੇਣ ਦੱਸੋ ਜੀ ਕਹਦੇ ਆਉਦੇ ਨਹੀਂ ਸੀ ਜਨਾਬੇ ਚ ਕੀ ਹੋਇਆ ਕਿ 6 ਮਹੀਨੇ ਬਾਅਦ ਸਾਲ ਬਾਅਦ ਪਹਿਜ ਮੈਂਬਰ ਪਾਰਲੀਮੈਂਟ ਲੱਗਦਾ 5 ਗੇੜੇ ਨਹੀਂ ਮਾਰੇ ਉਹਨਾਂ ਨੇ 5 ਸਾਲਾਂ ਚ ਸੋ ਇਹ ਇਹੋ ਜੀ ਪੋਲਿਟਿਸ਼ਨਰਾਂ ਤੋਂ ਬਚੋ ਇਹ ਰਵਾਇਤੀ ਪੋਲਿਟਿਸ਼ਨ ਜਿਹੜੇ ਆ ਨਾ ਬਹੁਤ ਖਰਾਬ ਇਹਨਾਂ ਦਾ ਸਿਸਟਮ ਹੈ ਜੀ ਇਹ ਮੌਕੇ ਤੇ ਆ ਕੇ ਪੈਸੇ ਨਾਲ ਸ਼ਰਾਬ ਨਾਲ ਇਹ ਲੁਭਾਉਣ ਦੀ ਕੋਸ਼ਿਸ਼ ਕਰਦੇ ਆ ਇਹਨਾਂ ਤੋਂ ਪਰਹੇਜ਼ ਕਰੋ ਔਰ ਆਮ ਆਦਮੀ ਪਾਰਟੀ ਆਰਗੈਨਿਕ ਪਾਰਟੀ ਆ ਔਰ ਸਾਡੇ ਵਰਗੇ ਨਾਨ ਪੋਲਿਟਿਕਲ ਬੰਦੇ ਕ ਪੀ ਆ ਰਹਾ ਸਾਰਾ ਕੁਝ ਛੱਡ ਕੇ ਇੱਥੇ ਕੰਮ ਕਰ ਰਹੇ ਹਾਂ ਜੀ ਤੇ ਵਿੱਚ ਆ ਗੱਲਾਂ ਤੇ ਵਿਚਾਰ ਹੋਣੀ ਚਾਹੀਦੀ ਹੈ ਨਾ ਕਿ ਆਪਾਂ ਧਰਮ ਦੀ ਗੱਲ ਕਰੋ ਨਾ ਕਿ ਆਪਾਂ ਜਾਤ ਪਾਤ ਦੀ ਗੱਲ ਕਰੋ ਕਿ ਆਪਾਂ ਪੈਸਾ ਵੰਡ ਕੇ ਸ਼ਰਾਬ ਵੰਡ ਕੇ ਵੋਟਾਂ ਵੋਟਾਂ ਲੈਣ ਦੀ ਕੋਸ਼ਿਸ਼ ਕਰੋ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਪਰ ਮੈਨੂੰ ਉਮੀਦ ਆ ਕਿ ਸਮਾਜ ਜਿਹੜਾ ਸੁਚੇਤ ਹੋ ਰਿਹਾ ਔਰ ਇਹਦੇ ਵਿੱਚ ਲੋਕ ਜਿਹੜੇ ਆ ਹੁਣ ਇੱਕ ਦਿਨ ਦਾ ਦਿਨ ਬਾਕੀ ਹੈ ਕੱਲ ਬ੍ਰੇਕ ਆ ਪਰਸ ਵੋਟਾਂ ਨੇ ਔਰ ਪੰਜਾਬ ਦੇ ਲੋਕ ਨਾਬਾ ਵਿਧਾਨ ਸਭਾ ਦੇ ਲੋਕ ਨਾਬਾ ਸ਼ਹਿਰ ਦੇ ਪਾਸ ਦੇ ਲੋਕ ਸਾਰੇ ਸਾਰੇ ਧਰਮਾਂ ਦੇ ਲੋਕ ਆਵਾਜ਼ ਦੀ ਪਾਰਟੀ ਨੂੰ ਪ੍ਰੈਫਰੈਂਸ ਦੇਣ ਕਰ ਵੋਟ ਕਰਾਂਗੇ। ਪਰ ਤੁਹਾਨੂੰ ਤੋਂ ਕੋਈ ਕਹਿ ਰਿਹਾ ਹੈ ਕਿ ਪਸ਼ਚੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਮੋਦੀ ਮੋਦੀ ਹੋਈ ਪਈ ਹੈ ਕਿ ਮੇਰੀ। ਕਹਿਣ ਨੂੰ ਤਾਂ ਜੋ ਮਰਜ਼ੀ ਕਹੋ ਪਰ ਇਹ ਤਾਂ ਕਸ਼ਮੀਰ ਕੰਨਿਆ ਕੁਮਾਰੀ ਕੀ ਜੀ ਇਹ ਤਾਂ ਕਹਿੰਦਾ ਸਾਰੀ ਦੁਨੀਆ 'ਚ ਮੋਦੀ ਮੋਦੀ। ਕਹਿਣ ਨੂੰ ਕੀ ਜਾਂਦਾ? ਕਹਿਣ ਨੂੰ ਕਿ ਮੈਨੂੰ ਯਾਦ ਆ ਮੈਂ 2015 'ਚ ਕੈਨੇਡਾ ਸੀਗਾ। ਉੱਥੇ ਮੋਦੀ ਸਾਹਿਬ ਦਾ ਪ੍ਰੋਗਰਾਮ ਸੀ। ਇੱਥੋਂ ਜਾਂਦੇ ਭਰ ਕੇ ਲੈ ਜਗੇ ਸੀ ਬੰਦੇ ਨਾਲ ਮੋਦੀ ਮੋਦੀ ਕਹਿਣ ਵਾਸਤੇ। ਕਹਿਣ ਨੂੰ ਤਾਂ ਜੋ ਮਰਜ਼ੀ ਕਹੋ ਜੀ। ਪਰ ਗਲਤ ਹੈ ਜਦੋਂ ਤੁਹਾਡੇ ਕੋਲ ਪਾਵਰ ਹੈ, ਮੌ ਦੱਸੋ ਕਾਲਜ ਕਿੰਨੇ ਬਣਾਏ ਨੇ ਕਿੰਨੇ ਮੈਡੀਕਲ ਕਾਲਜ ਬਣਾਏ ਨੇ ਦੇਸ਼ਕ ਦੇਸ਼ ਗਰੀਬੀ ਲਗਾਤਾਰ ਵਧ ਰਹੀ ਹੈ ਦੇਸ਼ ਜਿਹੜਾ ਲਗਾਤਾਰ ਗਰੀਬੀ ਦੀ ਚਪੇੜ ਦੇ ਵਿੱਚ ਆ ਰਿਹਾ ਜੀ ਇਕਨੋਮੀ ਸਾਡੀ ਹਿੱਲੀ ਪਈ ਹੈ ਜੀ ਡੀਪੀ ਸਾਡੀ ਹਿੱਲੀ ਪਈ ਹੈ ਜੀ ਡਿਬੇਟ ਹੋਣੀ ਚਾਹੀਦੀ ਅਨਪਲਾਈ ਦੇ ਉੱਪਰ ਕਿ ਬੇਰੋਜ਼ਗਾਰੀ ਨੂੰ ਕਿਵੇਂ ਖਤਮ ਕੀਤਾ ਜਾਦਾ ਹੈ ਮੈਂਟੈਲਿਟੀ ਲੈਵਲ ਜਿਹੜਾ ਸਾਡਾ ਜਿਹੜਾ ਅਸੀਂ ਸਾਨੂੰ ਧਰਮ ਧਰਮੋਂ ਵੱਖਰਾ ਰਾਜਨੀਤੀ ਵੱਖਰੀ ਹੈ ਸਾਨੂੰ ਇਹਦੇ ਵਿੱਚ ਫਸਾਇਆ ਜਾਂਦਾ ਜੀ ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਕਰਕੇ ਅਲੱਗ-ਅਲੱਗ ਧਰਮਾਂ ਸਾਨੂੰ ਫਸਾਇਆ ਜਾਂਦਾ ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਸ ਵੋਟਾਂ ਜਿਹੜੀਆਂ ਨੇ ਸਾਡੇ ਡਿਵੈਲਪਮੈਂਟ ਵਾਸਤੇ ਨੇ ਵੋਟਾਂ ਸਾਡੇ ਬੱਚਿਆਂ ਦਾ ਭਵਿੱਖ ਨੇ ਜੀ ਵੋਟਾਂ ਕਿਸੇ ਸੰਪਰਦਾਇ ਜਾਂ ਕਿਸੇ ਇੱਕ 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 ਵਿਸ਼ੇਸ਼ ਲਈ ਥੋੜਾ ਨੇ ਜੀ ਵੋਟਾਂ ਕਿਹਦਾ ਭਵਿੱਖ ਬਚਾਉਣ ਲਈ ਥੋੜਾ ਨੇ ਜੀ ਭੇਪਰਨੀਤ ਕੌਰ ਦਾ ਭਵਿੱਖ ਬਚਾਉਣਾ ਆਪਾਂ ਦਾ ਕਾਂਗਰਸੀਆਂ ਦਾ ਭਵਿੱਖ ਬਚਾਉਣਾ ਕਾਲੀਆਂ ਦਾ ਭਵਿੱਖ ਬਚਾਉਣਾ ਇਹ ਭਵਿੱਖ ਤਾਂ ਆਪਣੇ ਬੱਚਿਆਂ ਦਾ ਬਚਾਉਣਾ ਆਪਾਂ ਜੀ ਆਪਾਂ ਇਹਨਾਂ ਦਾ ਭਵਿੱਖ ਬਚਾਉਣ ਲੱਗੇ ਆ ਜੀ ਵੀ ਮੈਂ ਤਾਂ ਪੱਕਾ ਕਾਂਗਰਸੀਆਂ ਜੀ ਮੈਂ ਤਾਂ ਪੱਕਾ ਕਾਲੀਆਂ ਜੀ ਮੈਂ ਤਾਂ ਪੱਕਾ ਬੀਜੇਪੀ ਕਾਪਟਨ ਅਭਿੰਦਰ ਸਿੰਘ ਨਿਕਲੇ ਪਿਆ ਨਹੀਂ ਬਾਹਰ ਫਿਰੇ ਜੀ ਉਹ ਤਾਂ ਕਹਿੰ ਮੈਂ ਤਾਂ ਹੈਰਾਨ ਆ ਕਿ ਉਹਨਾਂ ਦੀ ਪਤਨੀ ਇਲੈਕਸ਼ਨ ਲੜ ਰਹੀ ਹੈ ਉਹ ਪ੍ਰਚਾਰ ਲਈ ਨਹੀਂ ਆਏ ਔਰ ਫਿਰ ਮੈਨਾਂ ਦੀ ਪਤਨੀ ਦੇ ਹੈਰਾਨ ਆ ਕਿ ਅਪ ਘਰ ਵਾਲਾ ਹਸਪਤਾਲ ਚ ਰਵੇ ਤੇ ਉਹ ਵੋਟਾਂ ਮੰਗਦੇ ਫਿਰਦੇ ਨੇ ਇਹ ਗੱਲ ਸਮਝ ਤੋਂ ਬਾਹਰ ਹੋ ਗਈ ਕਿਸ ਤਰ੍ਹਾਂ ਦੇਖਦੇ ਹੋ ਜੋ ਹੁਣ ਵੋਟਾਂ ਦਾ ਟਾਈਮ ਵੀ ਆ ਤੇ ਦੇ ਮਨ ਵੀ ਆ ਕੇ ਜਾਣਾ ਕਿਹੜੇ ਕਿਹੜੇ ਸਮੱਸਿਆ ਨੇ ਦੇਖੋ ਸਾਡੀ ਸਭ ਤੋਂ ਵੱਡੀ ਸਮੱਸਿਆ ਤਾਂ ਕਵਰਸਤਾਨ ਦੀ ਹੈ ਕਿ ਇੰਨਾ ਚਿਰ ਹੋ ਗਿਆ ਸਾਨੂੰ ਸਾਰੀਆਂ ਪਾਰਟੀਆਂ ਸਾਰੇ ਲੀਡਰ ਆਉਂਦੇ ਸਾਡੇ ਕੋਲ ਵੋਟਾਂ ਮੰਗਦੇ ਨੇ ਵੋਟਾਂ ਪਾਉਣੇ ਆ ਸੀ ਲੇਕਿਨ ਸਾਡਾ ਬੁੱਧਾ ਜਿਹੜਾ ਸਾਡਾ ਮਸਲਾ ਉੱਥੇ ਦਾ ਉੱਥੇ ਹੀ ਖੜਾ ਹੈ ਜਦੋਂ ਆਪਣੇ 크੍ਰਿਸਚਨ ਭਾਈਚਾਰੇ ਤੋਂ ਕਿਸੇ ਦੀ ਡੈਥ ਹੁੰਦੀ ਹੈ ਤਾਂ ਸਾਨੂੰ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਜਗ੍ਹਾ ਨਾ ਹੋਣ ਕਰਕੇ ਕਈ ਵਾਰੀ ਉਸ ਲਾਸ਼ ਨੂੰ ਉਸ ਡੈੱਡ ਬੋਡੀ ਨੂੰ ਸਾਨੂੰ ਦਫਨਾਉਣ ਦੀ ਜਗ੍ਹਾ ਸਾਨੂੰ ਸੰਸਕਾਰ ਕਰਨਾ ਪੈਂਦਾ ਜਿਹਦੇ ਨਾਲ ਸਾਡੇ ਧਾਰਮਿਕ ਭਾਵਨਾਵਾਂ ਨੂੰ ਬੜੀ ਠੇਸ ਲੱਗਦੀ ਹੈ। ਸੋ ਅੱਜ ਵੀ ਦੇਖੋ ਅਸੀਂ 25 30 ਸਾਲ ਹੋ ਗਏ ਇਸ ਮੁੱਦੇ ਨੂੰ ਉਠਾਉਂਦੇ ਉਠਾਉਂਦੇ ਲੇਕਿਨ ਕਿਸੇ ਨੇ ਸਾਡੇ ਇਸ ਮਸਲੇ ਨੂੰ ਹੱਲ ਨਹੀਂ ਕੀਤਾ ਸੋ ਅਸੀਂ ਅੱਜ ਇਹ ਮੁੱਦੇ ਉਹਨਾਂ ਦੇ ਸਾਹਮਣੇ ਉਠਾਏ ਨੇ ਉਹਨਾਂ ਨੇ ਬੜਾ ਭਰੋਸਾ ਦਿੱਤਾ ਹੈ ਕਿ ਅਸੀਂ ਜਲਦੀ ਹੀ ਇਸ ਮੁੱਦਿਆਂ ਨੂੰ ਇਹਨਾਂ ਮਸਲਿਆਂ ਨੂੰ ਜਿਹੜੇ ਤੁਹਾਡੇ ਧਾਰਮਿਕ ਮੁੱਦੇ ਨੇ ਔਰ ਪਹਿਲ ਦੇ ਆਧਾਰ ਤੇ ਉਹਨੂੰ ਹੱਲ ਕਰਾਂਗੇ ਧੰਨਵਾਦ